ਸਰ, ਤੁਸੀਂ ਕਿੱਥੋਂ ਆਏ ਹੋ ਤੇ ਮਾਰਕਫੈੱਡ 'ਚ ਜੋ ਪਿਛਲੇ ਦੌਰਾਨ ਵੀਡੀਓ ਚੱਲੀ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ, ਮੈਂ ਜ਼ਿਲ੍ਹਾ ਦਫ਼ਤਰ ਵਿੱਚੋਂ ਤਕਨੀਕੀ ਅਫਸਰ, ਠੀਕ ਹੈ ਜੀ। ਸਾਨੂੰ ਪਤਾ ਹੈ ਜਿਹੜੀ ਵੀਡੀਓ ਚੱਲੀ ਸੀ, ਚੈੱਕ ਕੀਤੀ ਸੀ ਅਸੀਂ, ਉਹਦੇ ਸੰਬੰਧ ਵਿੱਚ ਮੈਂ ਚੈੱਕ ਕਰਨ ਆਇਆ ਸੀ। ਅਸੀਂ ਇੱਥੇ ਮੈਂ ਚੈੱਕ ਕੀਤਾ ਵੀ ਸਾਰੇ ਗੋਦਾਮਾਂ 'ਚ ਘੁੰਮ ਕੇ ਦੇਖਿਆ, ਖਾਸ ਕਰ ਉਸ ਗੋਦਾਮ ਵਿੱਚ ਜਿਹੜੀ ਸ਼ਿਕਾਇਤ ਹੋਈ ਸੀਗੀ। ਅਸੀਂ ਇਕੱਲਾ ਇਕੱਲਾ ਚੱਕਾ ਚੈੱਕ ਕੀਤਾ, ਮੇਰੇ ਸਾਹਿਬ ਨਾਲ ਸੀ ਸਾਡੇ, ਤੇ ਅਸੀਂ ਮੋਇਸਚਰ ਵੀ ਚੈੱਕ ਕੀਤਾ। ਅਸੀਂ ਪਾਇਆ ਕਿ ਜ਼ਿਆਦਾਤਰ ਮੋਇਸਚਰ ਸੀ ਉਹ 10 ਤੋਂ 12 ਵਿੱਚ ਜੋ ਸਾਡੀ ਹੁੰਦੀ ਹੈ as per policy, under average ਸੀਗਾ। ਸਾਨੂੰ ਤਾਂ ਐਸੇ ਕੋਈ ਦਿੱਕਤ ਮਹਿਸੂਸ ਨਹੀਂ ਕਦੇ ਦਿਖੀ ਨਹੀਂ ਕੁਛ ਵੀ ਕਿਤੇ ਕੋਈ ਮੋਇਸਚਰ ਹੋਵੇ ਜਾਂ ਕੋਈ ਕਾਰਵਾਈ ਕੀਤੀ ਹੋਵੇ ਐਸੀ ਕੁਛ, ਸਾਨੂੰ ਅਜਿਹਾ ਕੁਛ ਨਹੀਂ ਨਜ਼ਰ ਆਇਆ।
ਵੀਡੀਓ 'ਚ ਇਹੀ ਗੱਲ ਕਹੀ ਜਾਂਦੀ ਵੀ ਕਣਕ ਖਰਾਬ ਸੀ, ਕੀ ਲੱਗਦਾ ਸੀ ਤੁਹਾਨੂੰ?
ਨਹੀਂ, ਕੱਲ੍ਹ ਕਿਸੇ ਤੋਂ ਖਰਾਬ ਨਹੀਂ ਲੱਗੀ ਕਿਉਂਕਿ ਸੇਮ ਡੇ ਸਪੈਸ਼ਲ ਵੀ ਲੱਗੀ ਹੈ। ਬਾਕੀ ਚੈੱਕ ਵੀ ਕੀਤਾ ਅਸੀਂ ਆਪ ਜਾ ਕੇ ਉੱਥੇ, ਕੱਲਾ ਕੱਲਾ ਸਟਾਕ ਚੈੱਕ ਕੀਤਾ, ਸਾਨੂੰ ਇਸ ਤਰ੍ਹਾਂ ਕੋਈ ਦਿੱਕਤ ਨਹੀਂ ਨਜ਼ਰ ਆਈ ਉੱਥੇ।
ਤੇ ਤੁਸੀਂ ਹੁਣ ਰਿਪੋਰਟ ਆਪਣਾ ਚੰਡੀਗੜ੍ਹ ਭੇਜੋ ਸਰ?
ਦੇਖੋ, ਹਾਲੇ ਤਾਂ ਮੈਂ ਰਿਪੋਰਟ ਚੈੱਕ ਬਣਾ ਰਿਹਾ, ਡਿਪੈਂਡ ਕਰਦਾ ਹੈ ਐਸ ਪਰ ਆਫੀਸ਼ੀਅਲੀ ਜਿਵੇਂ ਆਰਡਰ ਹੋਣਗੇ ਕਿੱਥੇ ਭੇਜਣੀ ਹੈ। ਠੀਕ ਹੈ, ਚਲੋ ਉਸ ਤਰ੍ਹਾਂ ਕਰ ਦਾਂਗੇ।